ਸੋਰਠਿ ਮਹਲਾ 55 ਹਮਰੀ ਗਣਤਨਾ ਗਣੀਆਂ ਕਾਈ ਆਪਣਾ ਬਿਰਗ ਪਛਾਣ ਹੱਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਮਰੀ ਗਣਤਨਾ ਗਣੀਆਂ ਕਾਈ ਆਪਣਾ ਬਿਰਗ ਪਛਾਣ ਘਰ ਆਪਣਾ ਸਗਾ ਸਗਾ ਰੰਗ ਮਾਣ ਸਾਚਿਆ ਸਹਿਰ ਸਾਧ ਮਹਿਰਵਾਨ ਵੰਗ ਭਇਆ ਮੇਰੇ ਸਤਗੁਰ ਪੂਰੇ ਹੋਈ ਸਰਵ ਕਲਿਆਣ ਰਹਾਓ ਜੀਉ ਪਾਏ ਪੰਡ ਜਨ ਸਾਜਿਆ ਦਿੱਤਾ ਪਹਿਨਣ ਖਾਂ ਆਪ ਪੈ ਰਾਖੀ ਨਾਨਕ ਸਾਧ ਗੁਰਵਾਨ ਜਿਉ ਪਾਏ ਪੰਡ ਜਨ ਸਾਜਿਆ ਦਿੱਤਾ ਪੈਣਣ ਖਾਣ ਆਪਣੇ ਦਾਸ ਕੀ ਆਪ ਪੈ ਰਾਖੀ ਨਾਨਕ ਸਾਧ ਗੁਰਵਾਨ